ਲੈ ਵੀ ਦੋਸਤੋ, ਆਪਣੇ Moose wala ਚੈਨਲ ਤੇ ਤੁਹਾਡਾ ਸਵਾਗਤ ਆ। ਆਪਾਂ ਇੱਕ ਸ਼ਾਰਟ ਵੀਡੀਓ ਪਾਈ ਸੀ ਜਿਹਦੇ 'ਚ ਆਪਾਂ ਤੁਹਾਨੂੰ ਕਿਹਾ ਸੀ ਮੱਝ ਦਾ ਮੇਕਅਪ ਕਰਤਾ ਜਾਂ ਸਿੰਗਾਂ ਦੀ ਮੋਡੀਫਿਕੇਸ਼ਨ ਕਰਤੀ ਹੈ ਨਾ। ਤੇ ਵੀ ਜੇ ਆਪਾਂ ਨਾਲੇ ਤਾਂ ਨਾਲ ਨਾਲ ਦੇਖੀਏ, ਨਾਲੇ ਇਸ ਮੈਟਰ 'ਤੇ ਆਪਾਂ ਗੱਲਬਾਤ ਕਰਾਂਗੇ। ਆਹ ਦੇਖੋ, ਮੇਰੇ ਹਿਸਾਬ ਨਾਲ ਇਹ ਐਮਸੀਲ ਮਿਕਸ ਕਰੀ ਜਾਂਦਾ ਗਾ ਤੇ ਐਮਸੀਲ ਮਿਕਸ ਕਰਕੇ ਮੱਝ ਦੇ ਸਿੰਗ ਦੀ ਮੋਡੀਫਿਕੇਸ਼ਨ ਕਰੂਗਾ। ਤੇ ਆਪਾਂ ਕਈ ਵੀਰਾਂ ਦਾ ਮੱਝਾਂ ਵਾਲਿਆਂ ਦਾ ਪੋਡਕਾਸਟ ਕੀਤਾ, ਜਿਵੇਂ ਅਮਰਜੀਤ ਬਾਈ ਦੀ ਆਪਾਂ ਨੂੰ ਇੱਕ ਗੱਲ ਵਧੀਆ ਲੱਗੀ ਸੀ, ਕਹਿੰਦਾ ਮੈਂ ਮੱਝ ਦੁੱਧ ਦੇਖ ਕੇ ਲੈਂਦਾ, ਮੈਂ ਸੋਹਣੀ ਸੁਨੱਖੀ ਦੇਖ ਕੇ ਨਹੀਂ ਲੈਂਦਾ। ਤੇ ਜੇ ਆਪਾਂ ਬਾਹਲੀ ਭਾਲਾਂਗੇ, ਸਿੰਗਾਂ ਦੀ ਕੁੰਡੀ ਹੋਵੇ, ਐਂ ਹੋਵਾਂਗੇ, 20-30 ਹਜ਼ਾਰ ਰੁਪਇਆ ਵੱਧ ਲਾਵਾਂਗੇ, ਉਹਦਾ ਜਿਹਨੇ ਤਾਂ ਕਰਨਾ ਬਰੀਡ 'ਤੇ ਕੰਮ, ਇੱਕ ਦੋ ਪਸ਼ੂ, ਉਹਦਾ ਤਾਂ ਸਿਸਟਮ ਬਣ ਜਾਂਦਾ, ਠੀਕ ਆ। ਤੇ ਮੱਝ ਨੂੰ ਬਾਹਲੀ ਸੋਹਣੇ ਸੁਨੱਖੀ ਦੇਖ ਕੇ 2 ਲੱਖ ਰੁਪਇਆ ਲਾਉਣ ਦੀ ਲੋੜ ਨਹੀਂ ਹੈਗੀ। ਤੇ ਤੁਸੀਂ ਆਪਦੀ ਚੰਗੀ ਮੱਝ ਲਓ, 17-18 ਲੀਟਰ ਵਾਲੀ, ਕੋਈ ਸਿੰਗ ਟੁੱਟਿਆ ਭੱਜਿਆ ਜਾਂ ਕੋਈ ਸਿੰਗਾਂ ਦੀ ਨਹੀਂ ਸੋਹਣੀ ਹੋ ਗਈ ਜਾਂ ਕੋਈ ਪੂਛ ਕੱਟੀ ਵੱਢੀ ਆ, ਉਹਦਾ ਕੋਈ ਚੱਕਰ ਨਹੀਂ। ਉਹ 'ਚ ਤੁਸੀਂ ਟੀਕਾ ਚੰਗਾ ਭਰਾ ਦਿਓ ਤਾਂ ਗਾਹਾਂ ਨੂੰ ਤੁਹਾਡੀ ਬਰੀਡ ਚੰਗੇ ਸਾਹਣ ਤੋਂ ਜਾਂ ਕੰਸੀਵ ਕਰਾ ਦਿਓ ਤਾਂ ਤੁਹਾਡੀ ਬਰੀਡ ਚੰਗੀ ਹੋ ਜਾਂਦੀ ਹੈ। ਜਾਂ ਫਿਰ ਇੱਕ ਦੋ ਡੰਗ ਚੋ ਕੇ ਮੱਝ ਤਸੱਲੀ ਵਾਲੇ ਬੰਦੇ ਤੋਂ ਲਈ ਜਾਵੇ। ਤੇ ਬਾਕੀ ਬੰਦੇ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ, ਜਿਵੇਂ ਆਪਾਂ ਵੀ ਵੀਡੀਓ ਵਾਡੀਓ ਕਰਦੇ ਨੇ, ਵਪਾਰੀ ਦਾ ਹੁੰਦਾ ਗਾ ਵੀ ਕੀ ਸਿਸਟਮ ਆ, ਠੱਗੀ ਵਾਲਾ ਨਹੀਂ। ਤੇ ਇਹ ਹੁੰਦੇ ਆ ਜ਼ਿਆਦਾਤਰ ਮੰਡੀਆਂ 'ਤੇ ਕੰਮ। ਆਪਾਂ ਨੂੰ ਨਹੀਂ ਪਤਾ ਇਹ ਬੰਦੇ ਨੇ ਮੱਝ ਵੇਚਣ ਵਾਸਤੇ ਤਿਆਰ ਕਰ ਰਿਹਾ ਜਾਂ ਕੀ ਕਰ ਰਿਹਾ ਹੈਗਾ, ਪਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਆਪਾਂ ਨੂੰ ਦੁੱਧ ਤੱਕ ਮਤਲਬ ਹੋਣਾ ਚਾਹੀਦਾ। ਜੇ ਆਪਾਂ ਬਰੀਡ 'ਤੇ ਕੰਮ ਕਰਨਾ ਤਾਂ ਆਪਾਂ ਉਹ 'ਤੇ ਚੰਗੇ ਟੀਕੇ ਭਰਾ ਕੇ ਉਹਦੀਆਂ ਸੋਹਣੀਆਂ ਕੱਟੀਆਂ ਆਪਾਂ ਲੈ ਸਕਦੇ ਹਾਂ। ਆਹ ਦੇਖੋ, ਇਹਦਾ ਸਿੰਗ ਮੰਨ ਲਓ ਇੱਕ ਤਾਂ ਪੋਪਲਾ ਲਿਆ ਲਾ ਲਓ ਜਾਂ ਚਾਰ ਕੁ ਉਂਗਲਾਂ ਦਾ ਸਿੰਗ ਹੀ ਸੀਗਾ ਤੇ ਪ੍ਰੋਪਰ ਇਹਨੇ ਬੰਨ੍ਹ ਰੱਖੀ ਮੱਝ। ਆ ਦੇਖੋ, ਕਈ ਵਾਰ ਤਾਂ ਪਸ਼ੂ ਅੱਛੀ ਵੀ ਕਰਦਾ, ਪੋਲ ਨਾਲ ਇਹਨੇ ਬੰਨ੍ਹ ਰੱਖੀ ਮੱਝ। ਆਹ ਦੇਖੋ, ਹੌਲੀ ਹੌਲੀ ਉਹਨੂੰ ਸ਼ੇਪ ਦਿੰਦਾ ਜਾਂਦਾ ਹੈ ਐਮਸੀਲ ਹੋਰ ਲਾ। ਆਹ ਦੇਖੋ, ਇੱਥੇ ਲਿਆਂਦੀ ਗੱਲਬਾਤ ਨੇ, ਜਿਵੇਂ ਉਹਦੇ ਵਾਲੀ ਸ਼ੇਪ ਦੇਤੀ ਦੂਜੇ ਸਿੰਗ ਵਾਲੀ। ਬਸ ਇੰਨੀ ਕੁ ਨਿਸ਼ਾਨੀ ਰਹਿੰਦੀ ਇਹਦੀ, ਕਿਉਂਕਿ ਉਹ ਸਿੰਗ ਨੂੰ ਇਹਨਾਂ ਨੇ ਤੇਲ ਤੂਲ ਨਹੀਂ ਲਾਇਆ ਤੇ ਇਹ ਸਿੰਗ ਨੂੰ ਇਹਨਾਂ ਨੇ ਤੇਲ ਤੂਲ ਲਾ ਤਾ, ਤੇ ਤਾਂ ਕਰਕੇ ਇਹਦਾ ਬਸ ਇੱਥੋਂ ਨਿਸ਼ਾਨੀ ਰਹਿੰਦੀ ਹੈ। ਤੇ ਜੇ ਦੂਜੇ ਸਿੰਗ ਨੂੰ ਵੀ ਤੇਲ ਲਾ ਤਾ ਇਹਨੇ, ਚਮਕ ਦੇ ਤੀ, ਤਾਂ ਆਪਾਂ ਨੂੰ ਪਛਾਣ ਨਹੀਂ ਆਉਣੀ ਵੀ ਸਿੰਗ ਤਾਂ ਟੁੱਟਿਆ ਸੀ। ਆਹ ਦੇਖੋ ਕਿ ਕਿਵੇਂ ਆ, ਕਿਉਂਕਿ ਅਗਲਾ ਧਾਰਾਂ ਧੂਰਾਂ ਮਾਰ ਕੇ ਦੇਖਦਾ, ਸਿੰਗ ਲਿਆ ਕੇ ਕੋਈ ਨਹੀਂ ਦੇਖਦਾ ਹੁੰਦਾ। ਖੜਨਾ ਤਾਂ ਇਹਨੇ ਬਾਹਲਾ ਚਿਰ ਹੈ ਹੀ ਨਹੀਂ, 2-4 ਦਿਨਾਂ ਬਾਅਦ ਜੇ ਪਸ਼ੂ ਨੇ ਖੁਰਕ ਕਰੀ ਤਾਂ ਲੈ ਜੂ ਪੋਪਲਾ। ਪਰ ਤੁਹਾਨੂੰ ਦਿਖਾਉਣਾ ਵੀ ਅੱਜ ਕੱਲ੍ਹ ਕਿੱਥੋਂ ਤੱਕ ਤਕਨੀਕ ਚੱਲ ਪਈ। ਉਹ ਸਿੰਗ ਨਾਲੋਂ ਵੀ ਗੋਲਾਈ ਵੱਧ, ਕਾਰੀਗਰੀ ਵੀ ਇੱਕ ਆਪਾਂ ਕਹਿੰਦੇ ਮੈਟਰ ਕਰਦੀ ਹੈ ਬੰਦੇ ਦੀ ਕਾਰੀਗਰੀ, ਜਾਂ ਮਸੀਲ ਨੂੰ ਜਾਂ ਕਿਸੇ ਵੀ ਕੈਮੀਕਲ ਨੂੰ ਇੰਨੀ ਸ਼ੇਪ ਦੇਣੀ। ਆਹ ਦੇਖੋ, ਬਣ ਗਈ ਨਾ ਗੱਲਬਾਤ। ਇਹਨੂੰ ਬਰਾਬਰ ਤੇਲ ਲਾ ਦਿਓ, ਇਹ ਸਿੰਗ ਨੂੰ ਕਾਲਾ ਕਰ ਦਿਓ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ, ਪਰ ਆਈਡੀਆ ਵੀ ਨਹੀਂ ਲਾ ਸਕਦਾ ਕੋਈ ਬੰਦਾ ਵੀ ਸਿੰਗ ਲਾਇਆ ਵਾ। ਆਹ ਦੇਖੋ।